ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਗਣਤੰਤਰ ਦਿਵਸ ਦੇ ਮੌਕੇ ਤੇ, ਜਿਸ ਦਿਨ ਸਾਡਾ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ, ਉਸ ਮੌਕੇ ਦੇ ਉੱਤੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੀ ਭੰਨ ਤੋੜ ਕਰਨ ਦੇ ਲਈ ਅੰਮ੍ਰਿਤਸਰ ਦੇ ਵਿੱਚ ਇੱਕ ਬੰਦਾ ਸਪੈਸ਼ਲ ਪੌੜੀ ਲੈ ਕੇ ਜਾਂਦਾ ਹੈ ਅਤੇ ਫਿਰ ਜਾ ਕੇ ਹਥੌੜਿਆਂ ਨਾਲ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ ਅਤੇ ਉਹਦੀ ਵੀਡੀਓ ਵੀ ਵਾਇਰਲ ਹੋ ਜਾਂਦੀ ਹੈ ਅਤੇ ਇਹ ਆਪਣੇ ਆਪ 'ਚ ਬਹੁਤ ਪਾਸੇ ਨੂੰ ਇਸ਼ਾਰੇ ਕਰਦਾ ਹੈ। ਇੱਕ ਤਾਂ ਬਹੁਤ ਸਾਰੇ ਲੋਕਾਂ ਨੂੰ ਸੰਵਿਧਾਨ ਦੇ ਨਾਲ ਬਹੁਤ ਵੱਡੀ ਜ਼ਿਆਦਾ ਪੱਧਰ ਦੇ ਉੱਤੇ ਨਫ਼ਰਤ ਹੈ ਕਿ ਇਹ ਸੰਵਿਧਾਨ ਜਿਹੜਾ ਸਾਡੇ ਰਾਹ ਦੇ ਵਿੱਚ ਰੋੜਾ ਬਣ ਰਿਹਾ, ਜਿਹੜਾ ਅਸੀਂ ਇੱਕ ਰਾਸ਼ਟਰ ਬਣਾਉਣਾ ਚਾਹੁੰਦੇ ਹਾਂ, ਅਖੌਤੀ ਹਿੰਦੂ ਰਾਸ਼ਟਰ। ਹਾਲਾਂਕਿ ਹਿੰਦੂਆਂ ਦੇ ਨਾਲ, ਆਮ ਸਧਾਰਨ ਹਿੰਦੂਆਂ ਦੇ ਨਾਲ ਉਹਦਾ ਕੋਈ ਦੂਰ ਦਾ ਵੀ ਵਾਸਤਾ ਨਹੀਂ ਹੋਣਾ, ਅਤੇ ਪਰ ਇੱਕ ਨਾਅਰਾ ਹੈਗਾ ਵੀ ਅਸੀਂ ਇੱਕ ਅਜਿਹਾ ਰਾਸ਼ਟਰ ਇੱਕ ਧਰਮ ਦੇ ਆਧਾਰ 'ਤੇ ਬਣਾਉਣਾ ਚਾਹੁੰਦੇ ਹਾਂ। ਉਹਦੇ ਰਾਹ ਦੇ ਵਿੱਚ ਸੰਵਿਧਾਨ ਵੀ ਰੋੜਾ ਅਤੇ ਸੰਵਿਧਾਨ ਨਿਰਮਾਤਾ ਵੀ ਉਹਦੇ ਰਾਹ ਦੇ ਵਿੱਚ ਰੋੜਾ ਨੇ। ਪਿੱਛੇ ਸ਼੍ਰੀ ਅਮਿਤ ਸ਼ਾਹ ਜੀ ਦਾ ਜਿਹੜਾ ਰਾਜ ਸਭਾ ਦੇ ਵਿੱਚ ਬਿਆਨ ਹੈ, ਉਹ ਵੀ ਉੱਧਰਲੇ ਪਾਸੇ ਨੂੰ ਇਸ਼ਾਰਾ ਕਰਦਾ ਹੈ। ਅਸੀਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਸ ਵਿਅਕਤੀ ਨੂੰ ਤਾਂ ਫੜਿਆ ਹੀ ਹੈ ਅਤੇ ਉਹ ਇਕੱਲਾ ਉਹ ਵਿਅਕਤੀ ਨਾ ਹੋਵੇ, ਉਹਦੇ ਪਿੱਛੇ ਕੀ ਤਾਕਤਾਂ ਨੇ ਉਹਨੂੰ ਜਾਣਨ ਦੀ ਵੀ ਕੋਸ਼ਿਸ਼ ਕੀਤੀ ਜਾਵੇ, ਅਤੇ ਅਸੀਂ ਇਹੀ ਇਹਦੇ 'ਤੇ ਮੰਗ ਕਰਦੇ ਹਾਂ। ਦੂਸਰਾ ਦੋਸਤੋ, ਸੰਵਿਧਾਨ ਦੇ ਮੌਕੇ 'ਤੇ ਹੀ ਕੱਲ੍ਹ ਸਾਡੇ ਦੇਸ਼ ਦੀ ਸੁਪਰੀਮ ਕੋਰਟ ਦੇ ਸਾਬਕਾ ਜੱਜ ਜਸਟਿਸ ਮਦਨ ਬੀ ਲੋਕੁਰ, ਉਹਨਾਂ ਦੀ ਸ਼੍ਰੀ ਕਰਨ ਥਾਪਰ ਦੇ ਨਾਲ ਇੱਕ ਇੰਟਰਵਿਊ ਦਾ ਵਾਇਰ ਨੇ ਅੱਜ ਕੁਛ ਛਾਪੀ ਹੈ, ਥੋੜ੍ਹਾ ਜਿਹਾ ਉਹਦੇ ਸਾਰ ਤੱਤ। ਉਸ ਨੇ ਜਸਟਿਸ ਲੋਕਰ ਸਾਹਿਬ ਨੇ ਕਿਹਾ ਕਿ ਸਾਡੇ ਕੋਲ ਇੱਕ ਚੰਗਾ ਸੰਵਿਧਾਨ ਹੈਗਾ ਅਤੇ ਪਰ ਇਸ ਨੂੰ ਸਾਡੇ ਦੇਸ਼ ਦੇ ਜਿਹੜੇ ਰਾਜਨੀਤੀਵਾਨ ਅਤੇ ਜੱਜ ਨੇ ਜਿਹੜੇ, ਉਹਨਾਂ ਨੇ ਇਸ ਸੰਵਿਧਾਨ ਨੂੰ ਥੱਲੇ ਹੀ ਲਾਇਆ, ਇਸ ਨੂੰ ਖ ਖਰਾਬ ਕੀਤਾ ਹੈ। ਉਹਨਾਂ ਨੇ ਆਪਣੀ ਇੰਟਰਵਿਊ 'ਚ ਇਹ ਵੀ ਕਿਹਾ ਜਸਟਿਸ ਲੋਕਰ ਸਾਹਿਬ ਨੇ ਕਿ ਡਾਕਟਰ ਅੰਬੇਦਕਰ ਸਾਹਿਬ ਜੀ ਨੇ ਵੀ ਕਿਸੇ ਟਾਈਮ ਇਹ ਕਿਹਾ ਸੀਗਾ ਕਿ ਚੰਗਾ ਸੰਵਿਧਾਨ ਇੱਕ ਵਧੀਆ ਚੀਜ਼ ਹੈ ਅਤੇ ਜਿਹੜਾ ਕਿ ਹੋਊ, ਪਰ ਉਸ ਨੂੰ ਜਦੋਂ ਜਿਹੜੇ ਲੋਕਾਂ ਨੇ, ਜਿਹੜੀਆਂ ਔਰਤਾਂ ਬੰਦਿਆਂ ਨੇ ਉਸ ਨੂੰ ਲਾਗੂ ਕਰਨਾ ਹੈ, ਉਹ ਉਸ ਨੂੰ ਬਿਲਕੁਲ ਰੱਦੀ ਸੰਵਿਧਾਨ ਬਣਾ ਸਕਦੇ ਹੈ ਲਾਗੂ ਕਰਨ ਦੇ ਤੌਰ ਤਰੀਕਿਆਂ ਦੇ ਵਿੱਚ। ਅਜਿਹਾ ਕੁਝ ਸਾਡੇ ਦੇਸ਼ ਦੇ ਵਿੱਚ ਵਾਪਰ ਰਿਹਾ ਹੈ। ਸੋ ਅਸੀਂ ਜਸਟਿਸ ਲੋਕਰ ਉਹਨਾਂ ਦੀਆਂ ਚਾਹੇ ਬਾਕੀ ਸਾਰੀਆਂ ਗੱਲਾਂ ਤਾਂ ਨਹੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਪਰ ਇਸ ਦੇ ਇਸ ਗੱਲ ਦੇ ਨਾਲ, ਇਸ ਕਮੈਂਟ ਦੇ ਨਾਲ ਜਿਹੜਾ ਉਹਨਾਂ ਨੇ ਵੀ ਕੀਤਾ ਅਤੇ ਡਾਕਟਰ ਅੰਬੇਦਕਰ ਨੂੰ ਵੀ ਕੋਟ ਕੀਤਾ ਹੈ, ਅਸੀਂ ਸਮਝਦੇ ਹਾਂ ਕਿ ਸੰਵਿਧਾਨ ਦੇ ਅੰਦਰ ਜਿਹੜੀਆਂ ਆਜ਼ਾਦੀ, ਬਰਾਬਰਤਾ ਅਤੇ ਭਾਈਚਾਰੇ ਦੀਆਂ ਜਿਹੜੀਆਂ ਮੂਲ ਕੀਮਤਾਂ ਨੇ, ਜਿਹਨੇ ਜਿਹੜੀਆਂ ਚੁੱਭਦੀਆਂ ਨੇ ਅੱਜ ਕੱਲ੍ਹ ਦੇ ਜਿਹੜੇ ਹਾਕਮ ਨੇ, ਉਹਨਾਂ 'ਤੇ ਡਟ ਕੇ ਪਹਿਰਾ ਦੇਣ ਦੀ ਲੋੜ ਹੈ ਅਤੇ ਉਹਨੂੰ ਡਿਫੈਂਡ ਕਰਨ ਦੀ ਲੋੜ ਹੈ ਅਤੇ ਉਹਨੂੰ ਗਾਹਾਂ ਵਧਾਉਣ ਦੀ ਲੋੜ ਹੈਗੀ ਹੈ।
ਅ, ਅਗਲੀ ਗੱਲ ਦੋਸਤੋ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ, ਕਿਉਂਕਿ ਆਰਐਸਐਸ ਦੀ ਨੀਤੀ ਹੈ ਵੀ ਅੱਡ ਅੱਡ ਸੂਬੇ ਨਹੀਂ ਹੋਣੇ ਚਾਹੀਦੇ, ਸੂਬਿਆਂ ਕੋਲ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ, ਸਾਰੇ ਅਧਿਕਾਰ ਕੇਂਦਰ ਕੋਲ ਹੋਣੇ ਚਾਹੀਦੇ ਹੈ। ਅ, ਦਿੱਲੀ ਦੇ ਵਿੱਚ ਜਿਹੜੀ ਸਰਕਾਰ ਬਣੀ ਹੈ, ਉਹਦੇ ਬਹੁਤ ਸਾਰੇ ਅਧਿਕਾਰ ਖੋਹ ਕੇ ਉੱਥੋਂ ਦੇ ਲੈਫਟੀਨੈਂਟ ਗਵਰਨਰ ਨੂੰ ਦੇ ਦਿੱਤੇ। ਜੰਮੂ ਕਸ਼ਮੀਰ ਦੀ ਦਾ ਰਾਜ ਦਾ ਦਰਜਾ ਹੀ ਤੋੜ ਕੇ ਉਹਨੂੰ ਯੂਟੀ ਬਣਾ ਦਿੱਤਾ ਤੇ ਯੂਟੀ ਦੇ ਵਿੱਚ ਵੀ ਜਿਹੜਾ ਪਿੱਛੇ ਉਹਨਾਂ ਨੇ ਗਵਰਨਰ ਨੂੰ ਬਹੁਤ ਸਾਰੀਆਂ ਪਾਵਰਾਂ ਦੇ ਦਿੱਤੀਆਂ ਤੇ ਬਹੁ ਉੱਥੋਂ ਦੀ ਜਿਹੜੀ ਬਹੁਤੀ ਐਡਮਿਨਿਸਟ੍ਰੇਸ਼ਨ ਹੈ, ਚਾਹੇ ਉੱਥੇ ਚੋਣ ਹੋ ਗਈ, ਨੈਸ਼ਨਲ ਕਾਨਫਰੰਸ ਦੀ ਉੱਥੇ ਸਰਕਾਰ ਬਣ ਗਈ, ਪਰ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਨੇ ਉਹ ਉਹਨਾਂ ਜਿਹੜਾ ਪ੍ਰਬੰਧ ਹੈਗਾ ਗਵਰਨਰ ਦਾ, ਉਹਦੇ ਅੰਡਰ ਨੇ। ਹੁਣ ਇੱਕ ਗੱਲ ਨਵੀਂ ਇਹ ਸਾਹਮ- ਸਾਹਮਣੇ ਆਈ ਹੈ ਕਿ ਉੱਥੇ ਏਬੀਵੀਪੀ ਦੇ ਕੁਝ ਲੋਕਾਂ ਦੇ ਉੱਤੇ ਕੁਝ ਕੇਸ ਦਰਜ ਹੋਏ ਸੀ ਵੀ ਉਹਨਾਂ ਨੇ ਉੱਥੇ ਜਿਹੜੀ ਫਿਰਕੂ ਨਫ਼ਰਤ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ। ਉਹੀ ਏਬੀਵੀਪੀ ਨੇ ਅ, ਇੱਕ ਉਹ, ਅ, ਕਬੱਡੀ ਤੇ ਕੁਸ਼ਤੀ ਦੇ ਟੂਰਨਾਮੈਂਟ ਕਰਾਉਣੇ ਸੀਗੇ ਸਤਾਈ ਅਠਾਈ ਨੂੰ, ਅੱਜ ਤੇ ਕੱਲ੍ਹ, ਤੇ ਉੱਥੋਂ ਦੇ ਇੱਕ ਜਿਹੜਾ ਆਫੀਸਰ ਹੈ ਸੁਨੀਲ ਕੁਮਾਰ, ਜਿਹੜਾ ਜ਼ਿਲ੍ਹਾ ਅ, ਯੁਵਕ ਸੇਵਾਵਾਂ ਦਾ ਡਾਇਰੈਕਟਰ ਹੈਗਾ ਉਸ ਤੇ ਸਪੋਰਟਸ ਆਫੀਸਰ ਹੈ ਡੋਡੇ ਦਾ, ਉਸ ਨੇ ਇੱਕ ਚਿੱਠੀ ਕੱਢ ਦਿੱਤੀ ਵੀ ਜਿਹੜੇ ਸਕੂਲਾਂ ਦੇ ਬੱਚੇ ਹੈ ਤੇ ਜਿਹੜੇ ਸਕੂਲਾਂ ਦੇ ਟੀਚਰ ਨੇ, ਉਹ ਏਬੀਵੀਪੀ ਜਿਹੜੀ ਉਹ ਕਰਾ ਰਹੀ ਹੈ ਇਵੈਂਟ, ਉਹਦੇ 'ਚ ਸ਼ਾਮਲ ਹੋਣ। ਤੇ ਇੱਕ ਕੋਈ ਤਿਰੰਗਾ ਰੈਲੀ ਕੱਢਣ ਦੀ ਦਾ ਡਰਾਮਾ ਕਰਨਾ ਸੀ ਏਬੀਵੀਪੀ ਨੇ, ਉਸ ਤਿਰੰਗਾ ਰੈਲੀ ਦੇ ਵਿੱਚ ਵੀ ਡੀਸੀ ਪੂੰਛ ਨੇ ਅ, ਲੋਕਾਂ ਨੂੰ ਅ, ਕਿਹਾ, ਜਿਹੜੇ ਸਰਕਾਰੀ ਸਕੂਲ ਤੇ ਉਹਨਾਂ ਦੇ ਅਧਿਆਪਕ ਹੈ, ਵੀ ਤੁਸੀਂ ਉਸ ਰੈਲੀ ਦੇ ਵਿੱਚ ਸ਼ਾਮਲ ਹੋਵੋ। ਜਾਣੀ ਜਿਹੜੀ ਬੀਜੇਪੀ ਦੀ ਦੀ ਦਾ ਸਟੂਡੈਂਟ ਵਿੰਗ ਹੈ, ਜਿਹਦੇ ਉੱਤੇ ਅ, ਜਿਹੜੀਆਂ ਫਿਰਕੂ ਕਾਰਵਾਈਆਂ ਕਰਨ ਦੇ ਦੋਸ਼ ਨੇ ਜਿਨ੍ਹਾਂ ਦੇ ਉੱਤੇ, ਉਸ ਦੀ ਰੈਲੀ ਦੇ ਵਿੱਚ ਸਰਕਾਰੀ ਪ੍ਰਬੰਧ ਨੂੰ ਲਾਇਆ ਜਾ ਰਿਹਾ ਹੈ, ਸਰਕਾਰ ਉੱਥੇ ਦੂਜੀ ਹੈ। ਸੋ ਇਹ ਇੱਕ ਸਰਕਾਰ ਤੇ ਵੀ ਦਬਾਅ ਹੈ ਤੇ ਉਹ ਸਰਕਾਰ ਹੈ ਜਿਹੜੀ, ਕਿਉਂਕਿ ਉਹ ਰਾਜ ਦਾ ਦਰਜਾ ਦੇ ਨਹੀਂ ਰਹੀ, ਮੋਦੀ ਸਾਹਿਬ ਗਏ ਸੀ, ਉਹ ਰਾਜ ਦਾ ਦਰਜਾ ਐਲਾਨ ਕੇ ਨਹੀਂ ਆਏ, ਤੇ ਉਹ ਇਹਨੂੰ ਬਲੈਕਮੇਲ ਕਰਨ ਤੇ ਲੱਗੇ ਹੋਏ ਆ ਵੀ ਜਦੋਂ ਤੱਕ ਨੈਸ਼ਨਲ ਕਾਨਫਰੰਸ ਪਾਰਟੀ ਦੇ ਤੌਰ ਤੇ ਐਨਡੀਏ ਦਾ ਹਿੱਸਾ ਨਹੀਂ ਬਣਦੀ, ਓਨਾ ਚਿਰ ਸ਼ਾਇਦ ਉੱਥੇ ਕੁਝ ਨਹੀਂ ਬਣਨਾ, ਤੇ ਉਹ ਜੇ ਬਣ ਵੀ ਜਾਵੇ ਤਾਂ ਅਧਿਕਾਰ ਉਹਦੇ ਕੋਲ ਕੋਈ ਨਹੀਂ ਰਹਿਣਾ। ਇਸ ਤਰ੍ਹਾਂ ਕਰਕੇ ਬਾਕੀ ਸੂਬਿਆਂ ਦੇ ਵਿੱਚ ਵੀ ਅਧਿਕਾਰ ਖੋਹੇ ਜਾ ਰਹੇ ਹੈ। ਯੂਜੀਸੀ ਦੇ ਰੈਗੂਲੇਸ਼ਨ ਉਹਨਾਂ ਦੇ ਵਿੱਚੋਂ ਇੱਕ ਨੇ, ਜਿਹਦੇ ਬਾਰੇ ਤੁਹਾਡੇ ਨਾਲ ਪਹਿਲਾਂ ਬਹੁਤ ਵਾਰੀ ਗੱਲ ਅਸੀਂ ਕਰ ਚੁੱਕੇ ਹਾਂ। ਦੋਸਤੋ, ਅਗਲੀ ਗੱਲ ਜਿਹੜੀ ਹੈ, ਸੁਪਰੀਮ ਕੋਰਟ ਨੇ ਪਿੱਛੇ ਤੇਈ ਜਨਵਰੀ ਨੂੰ ਅਸਾਮ ਸਰਕਾਰ ਨੂੰ ਸਵਾਲ ਕੀਤਾ ਸੀ ਵੀ ਜਿਹੜੇ ਦੋ ਸੌ ਸੱਤਰ ਬੰਦੇ ਉੱਥੇ ਤੁਸੀਂ ਵਿਦੇਸ਼ੀ ਕਹਿ ਕੇ ਰੱਖੇ ਹੋਏ ਹੈ ਉੱਥੋਂ ਦੇ ਕੈਂਪਾਂ ਦੇ ਵਿੱਚ, ਉਹ ਉਹਨਾਂ ਨੂੰ ਦਾ ਕੋਈ ਕਾਰਨ ਨਹੀਂ ਤੁਸੀਂ ਦੱਸਿਆ। ਨੌਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੁਪਰੀਮ ਕੋਰਟ ਨੇ ਅਸਾਮ ਸਰਕਾਰ ਨੂੰ ਛੇ ਹਫ਼ਤਿਆਂ ਦਾ ਸਮਾਂ ਦਿੱਤਾ ਸੀ ਵੀ ਤੁਸੀਂ ਇੱਕ ਐਫੀਡੇਵਿਟ ਦੇ ਕੇ ਆ ਕੇ ਦੱਸੋ ਵੀ ਉਹ ਤੁਸੀਂ ਕੀ ਕਾਰਨ ਨੇ ਜਿਹਦੇ ਕਰਕੇ ਉਹਨਾਂ ਨੂੰ ਰੱਖਿਆ ਹੋਇਆ ਹੈ। ਇਹ ਵੀ ਦੱਸ ਤੁਹਾਡੇ ਨਾਲ ਦੱਸ ਦਈਏ ਕਿ ਭਾਸ਼ਾ ਦੀ ਇੱਕ ਬਦਮਾਸ਼ੀ ਵੀ ਕਰਦੀ ਹੈ ਉੱਥੋਂ ਦੀ ਸਰਕਾਰ। ਉਸ ਨੇ ਜਿਹੜੇ ਕੈਂਪ ਜਿਨ੍ਹਾਂ 'ਚ ਉਹਨਾਂ ਨੂੰ ਰੱਖਦੇ ਸੀ, ਉਹਦਾ ਨਾਂ ਡਿਟੈਂਸ਼ਨ ਕੈਂਪ ਹੋਇਆ ਕਰਦਾ ਸੀ, ਉਹ ਨਾਂ ਬਦਲ ਕੇ ਉਹਨਾਂ ਨੇ ਉਹਦਾ ਨਾਂ ਟ੍ਰਾਂਜਿਟ ਕੈਂਪ ਰੱਖ ਦਿੱਤਾ। ਜਾਣੀ ਦੇਖਣ ਨੂੰ ਐਂ ਲੱਗੇ ਵੀ ਇਹ ਡਿਟੈਂਸ਼ਨ ਕੈਂਪ ਨਹੀਂ ਗੇ, ਪੱਕੇ ਨਹੀਂ ਇੱਥੇ ਰੱਖੇ ਜਾ ਰਹੇ, ਇਹ ਤਾਂ ਟ੍ਰਾਂਜਿਟ ਹੈ ਵੀ ਥੋੜ੍ਹੇ ਜਿਹੇ ਸਮੇਂ ਲਈ ਉੱਥੇ ਰੱਖੇ ਹੋਏ ਹੈ। ਹਾਲਾਂਕਿ ਉਹਨਾਂ ਨੂੰ ਬਹੁਤ ਦੇਰ ਤੋਂ ਰੱਖਿਆ ਹੋਇਆ ਇਹਨਾਂ ਦੋ ਸੌ ਸੱਤਰ ਬੰਦਿਆਂ ਨੂੰ। ਅਤੇ ਫਿਰ ਜਿਹੜਾ ਹੁਣ ਐਫੀਡੇਵਿਟ ਦਿੱਤਾ ਪਰਸੋਂ, ਉਸ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ ਐਫੀਡੇਵਿਟ ਬੜਾ ਕਨਫੀਡੈਂਸ਼ੀਅਲ ਹੈ, ਲੋਕਾਂ ਨੂੰ ਨਾ ਪਤਾ ਲੱਗੇ ਵੀ ਅਸੀਂ ਇਹਦੇ 'ਚ ਕੀ ਗੱਲ ਕਹੀ ਹੋਈ ਹੈ। ਸੁਪਰੀਮ ਕੋਰਟ ਨੇ ਇਸ ਗੱਲ 'ਤੇ ਵੀ ਸਵਾਲ ਕੀਤਾ ਅਤੇ ਐਫੀਡੇਵਿਟ ਦੀ ਵਰਡਿੰਗ 'ਤੇ ਵੀ ਸਵਾਲ ਕੀਤਾ ਅਤੇ ਉਹਨਾਂ ਨੂੰ ਬਹੁਤ ਝਾੜ ਪਾਈ ਅਸਾਮ ਦੀ ਸਰਕਾਰ ਨੂੰ ਵੀ ਤੁਸੀਂ ਲੋਕਾਂ ਨੂੰ ਰੱਖਿਆ ਹੋਇਆ ਅਤੇ ਕਾਰਨ ਤੁਹਾਡੇ ਕੋਲ ਹੈ ਹੀ ਨਹੀਂ ਕੋਈ ਜਿਹੜਾ ਤੁਸੀਂ ਕਾਰਨ ਦੱਸ ਸਕੋ ਵੀ ਕਿਉਂ ਰੱਖਿਆ ਹੋਇਆ, ਅਤੇ ਜੇ ਉਹ ਬਾਹਰ ਭੇਜਣੇ ਆ ਤਾਂ ਉਹਨੂੰ ਕਿਉਂ ਨਹੀਂ ਭੇਜਿਆ ਜਾ ਰਿਹਾ ਵਗੈਰਾ। ਇਹ ਸਵਾਲ ਜਾਣੀ ਜਿਹੜੀ ਉੱਥੋਂ ਦੀ ਹਿਮੰਤ ਬਿਸਵਾ ਸਰਮਾ ਸਰਕਾਰ ਹੈ, ਜਿਹੜੀ ਬਹੁਤ ਅੱਤ ਦਰਜੇ ਦੇ ਫਿਰਕੂ ਬਿਆਨ ਅਤੇ ਫਿਰਕੂ ਗੱਲਾਂ ਕਾਰਵਾਈਆਂ ਕਰਦੀ ਹੈ, ਉਹ ਸੁਪਰੀਮ ਕੋਰਟ ਦੀ ਦਾੜ੍ਹ ਥੱਲੇ ਥੋੜ੍ਹੀ ਜਿਹੀ ਆਈ ਹੈ। ਦੇਖਦੇ ਹਾਂ ਕਿੰਨੀ ਕੁ ਦੇਰ ਆਉਂਦੀ ਹੈ ਜਾਂ ਕਿਸ ਤਰ੍ਹਾਂ ਕੀ ਹੁੰਦਾ, ਆਉਣ ਵਾਲਾ ਸਮਾਂ ਦੱਸੂਗਾ। ਅਗਲੀ ਲਾਸਟ ਗੱਲ ਦੋਸਤੋ, ਇਜ਼ਰਾਈਲ ਤੇ ਹਮਾਸ ਦਾ ਜਿਹੜਾ ਸਮਝੌਤਾ ਹੋਇਆ, ਚੰਗੀ ਗੱਲ ਹੈ ਕਿ ਪਹਿਲਾਂ ਹਮਾਸ ਨੇ ਤਿੰਨ ਉਹਨਾਂ ਦੀਆਂ ਬੰਦਕ ਲੇਡੀਜ਼ ਜਿਹੜੀਆਂ ਅਫਸਰ ਸੀਗੀਆਂ ਫੌਜ ਦੀਆਂ, ਉਹਨਾਂ ਨੂੰ ਛੱਡਿਆ ਅਤੇ ਫਿਰ ਕ ਚਾਰ ਪਰਸੋਂ ਹੋਰ ਛੱਡਤੇ ਅਤੇ ਇਸ ਤਰ੍ਹਾਂ ਉਹ ਸਮਝੌਤਾ ਲਾਗੂ ਹੋ ਰਿਹਾ। ਅਤੇ ਕੱਲ੍ਹ ਉਸ ਸਮਝੌਤੇ ਦੀਆਂ ਜਿਹੜੀਆਂ ਸ਼ਰਤਾਂ ਨੇ ਉਹਨਾਂ ਮੁਤਾਬਕ ਜਿਹੜੇ ਲੋਕ ਨਾਰਥ ਦੇ ਵਿੱਚੋਂ, ਉੱਤਰ ਭਾਰਤ ਭਾਗ ਦੇ ਵਿੱਚੋਂ ਗਾਜ਼ਾ ਦੇ, ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਸੀ ਵੱਡੀ ਪੱਧਰ ਦੇ ਉੱਤੇ ਲੱਖਾਂ ਦੀ ਸੰਖਿਆ ਦੇ ਵਿੱਚ, ਉਹ ਵਾਪਸ ਆਪਣੇ ਘਰਾਂ ਨੂੰ ਜਾ ਰਹੇ ਸੀ ਅਤੇ ਉਹ ਜਦੋਂ ਵਾਪਸ ਜਾਣ ਲੱਗਦੇ ਆ ਤਾਂ ਇਜ਼ਰਾਈਲੀ ਫੌਜ ਨੇ ਉਹਨਾਂ ਨੂੰ ਵਾਪਸ ਨਹੀਂ ਜਾਣ ਦਿੱਤਾ, ਰੋਕਿਆ ਅਤੇ ਉਹਨਾਂ 'ਤੇ ਗੋਲੀ ਵੀ ਚੱਲੀ ਹੈ, ਇੱਕ ਬੰਦਾ ਉਹਨਾਂ 'ਚ ਮਾਰਿਆ ਗਿਆ, ਸੱਤ ਜਣੇ ਜ਼ਖਮੀ ਹੋਏ ਹੈ। ਇੱਕ ਹੋਰ ਘਟਨਾ ਦੇ ਵਿੱਚ ਇੱਕ ਤਿੰਨ ਸਾਲ ਦੀ ਬੇਟੀ ਜਿਹੜੀ ਹੈ, ਦੋ ਸਾਲ ਦੀ ਦੋ ਸਾਲ ਦੀ ਲੜਕੀ, ਛੋਟੀ ਬੱਚੀ ਜਿਹੜੀ ਹੈ ਲੈਲਾ, ਅਤੇ ਉਹਦੀ ਗਰਭਵਤੀ ਮਾਂ, ਲੈਲਾ ਦੀ ਮੌਤ ਹੋ ਗਈ ਗੋਲੀ ਚੱਲਣ ਨਾਲ ਅਤੇ ਗਰਭਵਤੀ ਮਾਂ ਹੈ ਜਿਹੜੀ ਉਹਦੀ ਜ਼ਖਮੀ ਹੋਈ ਹੈ ਸਖਤ ਤੌਰ 'ਤੇ। ਕਹਿਣ ਦਾ ਭਾਵ ਕਿ ਉਹ ਜਿਹੜਾ ਸਮਝੌਤਾ ਜਿਹਦੀ ਸਾਨੂੰ ਬੜੀਆਂ ਉਮੀਦਾਂ ਨੇ ਵੀ ਇਹ ਇੱਕ ਸ਼ਾਂਤੀ ਆ ਜੂਗੀ ਇਸ ਏਰੀਏ ਦੇ ਵਿੱਚ, ਪਰ ਇਜ਼ਰਾਈਲ ਆਪਣੀਆਂ ਇਹਨਾਂ ਗੱਲਾਂ ਤੋਂ ਬਾਜ ਬਾਜ ਨਹੀਂ ਆ ਰਿਹਾ। ਇਸੇ ਤਰ੍ਹਾਂ ਨਾਲ ਜਿਹੜਾ ਲਬਨਾਨ ਦੇ ਨਾਲ ਸਮਝੌਤਾ ਹੋਇਆ ਸੀ, ਉੱਥੇ ਵੀ ਕੱਲ੍ਹ ਗੋਲੀ ਚਲਾਈ ਹੈ ਉਹਨਾਂ ਨੇ, ਇਜ਼ਰਾਈਲ ਦੀਆਂ ਫੌਜਾਂ ਨੇ, ਅਤੇ ਬਾਈ ਲੋਕ ਮਾਰੇ ਹੈ। ਅਤੇ ਦੂਜੇ ਬੰਨੇ ਟਰੰਪ ਨੇ ਇਹ ਸੁਝਾਅ ਦਿੱਤਾ ਹੈਗਾ ਵੀ ਜਿਹੜੇ ਗਾਜ਼ਾ ਦੀ ਬਹੁਤ ਵੱਡੀ ਸੰਖਿਆ ਜਨਸੰਖਿਆ ਹੈਗੀ ਹੈ, ਉਹ ਉਹਨੂੰ ਕਿਤੇ ਹੋਰ ਥਾਂ ਦੇ ਉੱਤੇ ਸੈਟਲ ਕਰਨਾ ਚਾਹੀਦਾ, ਜਿਵੇਂ ਮਿਸਰ ਹੋ ਗਿਆ, ਜਾਰਡਨ ਹੋ ਗਿਆ, ਉਹਨਾਂ ਥਾਵਾਂ 'ਤੇ ਭੇਜ ਦੇਣਾ ਚਾਹੀਦਾ ਟੈਂਪਰੇਰੀ ਤੌਰ 'ਤੇ। ਕਹਿਣ ਦਾ ਭਾਵ ਇਹ ਹੈ ਵੀ ਉਹ ਜਿਹੜੀ ਨਿਗਾਹ ਇਜ਼ਰਾਈਲ ਦੀ ਉਹਨਾਂ ਇਲਾਕਿਆਂ ਦੇ ਉੱਤੇ ਬਣੀ ਹੋਈ ਹੈ ਵੀ ਇਹ ਇਲਾਕੇ ਅਸੀਂ ਛੱਡਣੇ ਨਹੀਂ ਗੇ, ਉਹਦੇ ਲਈ ਟਰੰਪ ਸਾਹਿਬ ਵੀ ਨਾਲ ਦੀ ਨਾਲ ਇਹ ਟੋਭੇ ਦਾ ਗਵਾਹ ਡੱਡੂ ਦੀ ਤਰ੍ਹਾਂ ਬਣਿਆ ਹੋਇਆ ਹੈਗਾ ਨਾਲ। ਸੋ ਅਸੀਂ ਇਹਨਾਂ ਸਾਰੀਆਂ ਘਟਨਾਵਾਂ ਦੇ ਉੱਤੇ ਦੁੱਖ ਵੀ ਪ੍ਰਗਟ ਕਰਦੇ ਹਾਂ ਤੇ ਦੁਨੀਆ ਭਰ ਦੀ ਜਿਹੜੀ ਪਬਲਿਕ ਓਪੀਨੀਅਨ ਹੈ, ਉਹ ਇਸ ਜਿਹੜਾ ਸ਼ਾਂਤੀ ਸਮਝੌਤਾ ਹੋਇਆ ਹੈਗਾ, ਇਸ ਦੇ ਸਿਰੇ ਚੜਾਉਣ ਲਈ ਜਿਹੜੀ ਪਬਲਿਕ ਓਪੀਨੀਅਨ ਹੈ ਲੋਕਾਂ ਦੀ, ਲੋਕ ਰਾਏ ਹੈ ਜਿਹੜੀ, ਉਹ ਹੋਰ ਅੱਗੇ ਆਵੇ, ਉਹਦੇ ਲਈ ਆਸ ਵੀ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।